ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਸਾਰਿਆਂ ਦਾ? ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਤੁਸੀਂ ਸਾਰੇ ਰਾਜੀ ਖੁਸ਼ੀ ਰਹੋ, ਚੜ੍ਹਦੀ ਕਲਾ ਦੇ ਵਿੱਚ ਰਹੋ। ਅੱਜ ਆਪਾਂ ਲੈ ਕੇ ਆਏ ਜੀ ਗਰਮੀਆਂ ਵਾਲੇ ਬਹੁਤ ਸੋਹਣੇ ਸੂਟ ਆ, ਕਾਟਨ ਆ ਜੀ, ਤੇ ਜਿਹੜਾ ਹੈਗਾ ਵਾ ਹੋਰ ਕਾਫੀ ਤਰ੍ਹਾਂ ਦੇ ਫੈਬਰਿਕ ਨੇਗੇ ਨਾਲ ਹੈਗੀਆਂ। ਕਈਆਂ ਦੇ ਨਾਲ ਪਿਓਰ ਦੇ ਦੁਪੱਟੇ ਨੇ, ਕਈਆਂ ਦੇ ਨਾਲ ਹੈਗੇ ਨੇ ਜੀ ਉਹ ਮਸਲੀਨ ਦੇ ਦੁਪੱਟੇ। ਕਈ ਸੂਟ ਮਸਲੀਨ ਦੇ ਨੇ, ਕਈ ਕਾਟਨ ਦੇ ਨੇ, ਤੁਹਾਨੂੰ ਸਾਰੇ ਦਿਖਾਵਾਂਗੇ। ਸਾਰੇ ਮਸ਼ੀਨ ਵਰਕ ਵਾਲੇ ਸੂਟ ਨੇ ਗਰਮੀਆਂ ਦੇ ਤੇ ਤੁਹਾਨੂੰ ਆਫਰ ਪ੍ਰਾਈਸ ਤੇ ਮਿਲਣਗੇ। ਜਰੂਰ ਸੰਪਰਕ ਕਰਿਓ ਜੀ, ਸਕਰੀਨ ਤੇ ਨੰਬਰ ਦਿੱਤਾ ਹੋਇਆ। ਉਦਾਂ ਅਸੀਂ ਪੰਜਾਬ ਦੇ ਵਿੱਚ ਆ ਤੇ ਇਸ ਟਾਈਮ ਪੰਜਾਬ ਦੇ ਵਿੱਚ ਹੀ ਆ ਦੀ, ਉਦਾਂ ਜਰਮਨ ਤੋਂ ਆ, ਤੇ ਜਰਮਨ ਦੇ ਵਿੱਚ ਵੀ ਆਪਾਂ ਅਨਾਹਤ ਬੁਟੀਕ ਦੇ ਨਾਂ ਤੋਂ ਜਿਹੜਾ ਹੈਗਾ ਵਾ ਪੇਜ ਆ ਮੇਰਾ, ਤੇ ਤੁਸੀਂ ਉਹਨੂੰ ਵੀ ਫੋਲੋ ਕਰਿਓ, ਲਾਈਕ ਸ਼ੇਅਰ ਜਰੂਰ ਕਰਿਓ ਜੀ ਤੇ ਸਬਸਕ੍ਰਾਈਬ ਵੀ ਕਰਿਓ। ਤੁਹਾਡੀ ਛੋਟੀ ਜਿਹੀ ਸਪੋਰਟ ਦੇ ਨਾਲ ਹੀ ਸਾਡਾ ਜਿਹੜਾ ਬਿਜ਼ਨਸ ਚੱਲਦਾ ਵਾ। ਤੇ ਚਲੋ ਆਪਾਂ ਕੱਪੜੇ ਦਿਖਾਉਣੇ ਸ਼ੁਰੂ ਕਰ ਦਿਆਂਗੇ। ਬਹੁਤ ਸੋਹਣੇ ਗਰਮੀਆਂ ਦੀ ਕਲੈਕਸ਼ਨ ਆਈ ਆ। ਤੁਸੀਂ ਫੋਨ ਕਰਕੇ ਜਾਂ ਤੁਸੀਂ ਇਨਬਾਕਸ 'ਚ ਮੈਸੇਜ ਛੱਡ ਕੇ ਜਿਹੜਾ ਹੈਗਾ ਸੂਟ ਬੁੱਕ ਕਰਾ ਸਕਦੇ ਆ ਜੀ। ਤੇ ਬਹੁਤ ਸੋਹਣੇ ਮਿੱਠੇ ਮਿੱਠੇ ਜਿਹੇ ਕਲਰ ਨੇਗੇ ਤੇ ਦਿਖਾਉਣੇ ਆ ਤੁਹਾਨੂੰ ਸਾਰੇ। ਆਪਣੇ ਮੰਮੀ ਦੇ ਨਾਲ ਮੈਂ ਲੱਗੀ ਹੋਈ ਹਾਂ ਜੀ ਸਾਰਾ ਕੁਝ ਦਿਖਾਉਣ ਤੇ ਕੱਪੜੇ ਸਾਰੇ ਦਿਖਾਉਂਗੀ। ਲਾਈਟ ਕਲਰ ਨੇ ਜੀ, ਬਹੁਤ ਡਾਰਕ ਕਲਰ ਨਹੀਂ ਹੈਗੇ, ਜਿਵੇਂ ਆਪਾਂ ਹੁਣ ਗਰਮੀਆਂ ਦੇ ਵਿੱਚ ਜੂਨ ਜੁਲਾਈ ਦੇ ਵਿੱਚ ਬਾਹਲੇ ਗੂੜੇ ਰੰਗ ਨਹੀਂ ਪਾਏ ਜਾਂਦੇ ਹੈਗੇ। ਤੇ ਬਹੁਤ ਸੋਹਣਾ ਹੈਗਾ ਜੀ, ਮਸ਼ੀਨ ਵਰਕ ਕੀਤਾ ਹੋਇਆ, ਬਹੁਤ ਸੋਹਣਾ ਮਸ਼ੀਨ ਵਰਕ ਕੀਤਾ ਹੋਇਆ। ਇਦਾਂ ਕੱਟ ਵਰਕ ਕਰਕੇ ਜਿਹੜਾ ਹੈਗਾ ਇਹਦਾ ਮੂਹਰਲਾ ਪੱਲਾ ਬਣ ਜਾਊਗਾ। ਹਾਂਜੀ, ਤੇ ਦੁਪੱਟਾ ਵੀ ਬਹੁਤ ਸੋਹਣਾ ਵਾ, ਬਹੁਤ ਸੋਹਣਾ ਕੱਟ ਵਰਕ ਕੀਤਾ ਹੋਇਆ ਤੇ ਦੁਪੱਟੇ ਤੇ ਵੀ ਵਰਕ ਕੀਤਾ ਹੋਇਆ ਜੀ। ਸਾਰੇ ਦੁਪੱਟੇ ਤੇ ਬਹੁਤ ਸੋਹਣਾ ਵਰਕ ਆ ਤੇ ਪਾਸਿਆਂ ਦੇ ਉੱਪਰੋਂ ਜਿਹੜਾ ਹੈਗਾ ਵਾ ਇਦਾਂ ਲੇੜਿਆ ਹੋਇਆ। ਤੇ ਜਿਹੜੀ ਹੈਗੀ ਇਹਦੀ ਸਲਵਾਰ ਆ, ਉਹ ਆ ਚੀਜ਼ ਹੈ। ਸਲਵਾਰ ਇਹਦੇ ਨਾਲ ਜੀ ਆਲ ਓਵਰ ਨਹੀਂ ਹੈਗਾ, ਸਲਵਾਰ ਦਾ ਜਿਹੜਾ ਹੈਗਾ ਕੰਟਰਾਸਟ ਆ ਇਹਦੇ ਨਾਲ। ਬਹੁਤ ਸੋਹਣੇ ਬਰੀਕ ਬਰੀਕ ਬੂਟੀ ਬਣੀ ਹੋਈ ਹੈ ਸਲਵਾਰ ਤੇ ਵੀ। ਪਲਾਜ਼ੋ ਬਣਾਉਣੀ ਆ, ਸਲਵਾਰ ਬਣਾਉਣੀ ਆ, ਤੁਸੀਂ ਆਪਦੇ ਹਿਸਾਬ ਨਾਲ। ਢਾਈ ਮੀਟਰ ਕੱਟ ਹੈਗਾ ਜੀ ਜਿਹੜਾ ਸਲਵਾਰ ਦਾ ਕੱਪੜਾ ਉਹ, ਤੇ ਜਿਹੜੀ ਤੁਹਾਡੀ ਪਟਿਆਲਾ ਸਲਵਾਰ ਵੀ ਬਣ ਜਾਣੀ ਹੈ।
ਪਿਆਰਾ ਕਲਰ ਹੈਗੇ ਆ।
ਤੇ ਜਿਹੜਾ ਗਲੇ ਦੇ ਉੱਪਰ ਵੀ ਬਹੁਤ ਸੋਹਣਾ ਜਿਹੜਾ ਵਰਕ ਕੀਤਾ ਹੋਇਆ ਵਾ, ਮੈਂ ਸ਼ੋਅ ਕਰਦੀ ਹਾਂ ਤੁਹਾਨੂੰ ਨੇੜੇ ਕਰਕੇ। ਅੰਬੀਆਂ ਬਣੀਆਂ ਹੋਈਆਂ ਨੇ, ਗਲੇ ਦੇ ਉੱਪਰ ਵੀ ਇਦਾਂ ਫੁੱਲ ਬਣਿਆ ਹੋਇਆ ਵਾ। ਤੇ ਕਲਰ ਸਾਰਿਆਂ ਦੇ ਵਿੱਚ ਇੱਕੋ ਇੱਕੋ ਕਲਰ ਆ ਜੀ ਸਾਡੇ ਕੋਲੇ।
ਨਹੀਂ, ਇਹ ਤਾਂ ਤਿੰਨ ਤਿੰਨ ਨਹੀਂ ਸੀ।
ਤੇ ਜਿਹੜੇ ਇਹਦੇ ਵਿੱਚ ਜੀ ਤਿੰਨ ਕਲਰ ਨੇਗੇ, ਬਹੁਤ ਸੋਹਣੇ ਤਿੰਨ ਕਲਰ ਨੇ। ਇਹ ਹੈਗਾ ਜੀ ਗਾਜਰੀ ਕਲਰ ਕਹਿ ਸਕਦੇ ਆ ਆਪਾਂ, ਜਿੱਦਾਂ ਦਾ ਕੈਮਰੇ ਦੇ ਵਿੱਚ ਹੈਗਾ ਪੀਚ, ਹਾਂ ਪੀਚ ਗਾਜਰੀ ਜਿਹਾ ਕਲਰ ਹੈਗਾ।
ਪੀਚ ਜਿਹਾ, ਪੀਚ ਪੀਚ।
ਤੇ ਆਹ ਹੈਗਾ ਪਰਪਲ ਕਲਰ, ਲਵੈਂਡਰ ਕਲਰ ਆ, ਤੇ ਇੱਕ ਹੈਗਾ ਵਾ ਪਿਸਤਾ ਕਲਰ। ਤਿੰਨ ਕਲਰ ਨੇ ਜੀ ਇਹਨਾਂ ਦੇ ਵਿੱਚ। ਤੁਸੀਂ ਕੋਈ ਵੀ ਜਿਹੜਾ ਤੁਹਾਨੂੰ ਪਸੰਦ ਹੈ ਤੁਸੀਂ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਆ ਜੀ ਸਾਨੂੰ। ਤੇ ਕੋਰੀਅਰ ਸਰਵਿਸ ਆਪਣੀ ਸਾਰੇ ਵਰਲਡ ਦੇ ਵਿੱਚ, ਜਿੱਥੇ ਵੀ ਤੁਸੀਂ ਕੋਰੀਅਰ ਕਰਵਾਉਣਾ ਕੋਰੀਅਰ ਤੁਹਾਨੂੰ ਮਿਲੂਗਾ। ਤੇ ਉਸ ਤੋਂ ਨੈਕਸਟ ਸੂਟ ਹੈਗਾ ਜੀ ਲੈਮਨ ਸ਼ੇਡ ਦੇ ਵਿੱਚ, ਮਹਿੰਦੀ ਨਹੀਂ ਕਹਿ ਸਕਦੇ, ਲੈਮਨ ਸ਼ੇਡ ਕਹਿੰਦੇ, ਕੱਚਾ ਨਿੰਬੂ ਵਰਗਾ ਜਿੱਦਾਂ ਦਾ ਰੰਗ ਹੁੰਦਾ ਵਾ ਉਹ ਚੀਜ਼ ਆ।
ਤੇ ਸੂਟ ਬਹੁਤ ਸੋਹਣੇ ਸੋਹਣੇ ਨੇਗੇ। ਆ ਲਓ ਜੀ, ਬਹੁਤ ਸੌਫਟ ਕੱਪੜਾ ਵਾ। ਇਹ ਮਸਲੀਨ ਦਾ ਜੀ ਸੂਟ ਹੈ ਜਿਹੜਾ। ਇਦਾਂ ਬਣਿਆ ਹੋਇਆ ਗਲਾ ਬਹੁਤ ਸੋਹਣਾ, ਰਾਣੀ ਹਾਰ ਬਣਿਆ ਹੋਇਆ ਗਲੇ ਦੇ ਉੱਪਰ, ਇਦਾਂ ਬਣਿਆ ਹੋਇਆ ਪੱਲੇ ਦੇ ਉੱਪਰ ਬਹੁਤ ਸੋਹਣਾ ਫੁੱਲ।
ਬਹੁਤ ਸੋਹਣਾ ਦੁਪੱਟਾ,
ਇਦਾਂ ਕੱਟ ਵਰਕ ਤੁਸੀਂ ਕਰਵਾ ਕੇ ਜਿਹੜਾ ਹੈਗਾ ਵਾ ਪੱਲਾ ਤਿਆਰ ਕਰ ਸਕਦੇ ਆ। ਇਹ ਆਲ ਓਵਰ ਸੂਟ ਆ ਜੀ, ਆਲ ਓਵਰ ਸੂਟ ਆ। ਤੇ ਇਹਦੀ ਦੇਖਦੇ ਹਾਂ ਵੀ ਸਲਵਾਰ ਦੇ ਉੱਪਰ ਵੀ ਡਿਜ਼ਾਈਨ ਸਲਵਾਰ ਤੇ ਲਿਆ ਸਕਦੇ ਆ ਜਾਂ ਤੁਸੀਂ ਬਾਂਹ ਤੇ ਪਾ ਸਕਦੇ ਆ।
ਪ੍ਰਿੰਟ ਦਾ
ਇਦਾਂ ਦਾ ਫੁੱਲ ਬਣਿਆ ਹੋਇਆ ਵਾ, ਸਲਵਾਰ ਦੀ ਮੂਹਰੀ ਤੇ ਜਾਂ ਪਲਾਜ਼ੋ ਤੇ ਵੀ ਸੋਹਣਾ ਲੱਗੂਗਾ। ਸਲਵਾਰਾਂ ਇਹਨਾਂ ਦੇ ਨਾਲ ਜਿਵੇਂ ਅੱਜ ਕੱਲ੍ਹ ਚੱਲੀਆਂ ਨੇ ਜੀ ਟ੍ਰੈਂਡ ਦੇ ਵਿੱਚ, ਇੱਕ ਕੁੰਦੇ ਵਾਲੀ ਹੌਲੀਆਂ ਸਲਵਾਰਾਂ ਨੇ, ਭਾਰੀਆਂ ਸਲਵਾਰਾਂ ਨਾਲ ਫਿਰ ਕਢਾਈ ਜਿਹੜੀ ਹੈਗੀ ਆ ਉਹ ਵਿੱਚ ਹੀ ਘੁਲ ਮਿਲ ਜਾਂਦੀ ਹੈ। ਤੇ ਆਹ ਹੈਗਾ ਇਹਦਾ ਬਹੁਤ ਸੋਹਣਾ ਦੁਪੱਟਾ, ਉਹਨਾਂ ਦੁਪੱਟਾ ਵੀ ਖੋਲ੍ਹ ਦੇ। ਦੁਪੱਟੇ ਹੈਗੇ ਨੇ ਜੀ ਪਿਓਰ ਦੇ ਨੇ ਨਾਲ ਇਹਨਾਂ ਦੇ, ਤੇ ਦੁਪੱਟਿਆਂ ਤੇ ਵੀ ਬਹੁਤ ਸੋਹਣਾ ਵਿਚਾਲੇ ਇਦਾਂ ਗੋਟਾ ਲਾ ਕੇ ਕੰਮ ਕੀਤਾ ਹੋਇਆ। ਹਲੋ ਜੀ, ਬਹੁਤ ਸੋਹਣਾ ਦੁਪੱਟਾ ਵਾ ਤੇ ਬਹੁਤ ਸੋਹਣਾ ਸੂਟ ਆ। ਆਪਣੇ ਹਿਸਾਬ ਨਾਲ ਤੁਸੀਂ ਇਹਨਾਂ ਨੂੰ ਲੈਸ ਲਾ ਕੇ ਬੁਟੀਕ ਸਟਾਈਲ ਸੂਟ ਤਿਆਰ ਕਰਵਾ ਸਕਦੇ ਹੋ ਜੀ। ਤੇ ਸਾਡੇ ਤੋਂ ਕਰਵਾਉਣੇ ਨੇ ਤੁਸੀਂ ਆਪਣਾ ਨਾਪ ਭੇਜ ਸਕਦੇ ਆ। ਇਹ ਇੱਕ ਸਿੰਗਲ ਕਲਰ ਹੀ ਹੈ ਜੀ, ਪਹਿਲਾਂ ਵਾਲੇ ਦੇ ਵਿੱਚ ਤਿੰਨ ਸੀ ਕਲਰ ਤੇ ਇਹਦੇ ਵਿੱਚ ਸਿੰਗਲ ਕਲਰ ਹੀ ਹੈਗਾ। ਤੇ ਤੁਹਾਨੂੰ ਜਿਹੜੇ ਹੈਗੇ ਸੂਟ ਅਲੱਗ-ਅਲੱਗ ਰੇਂਜ ਦੇ ਵਿੱਚ ਆ, ਪੰਦਰਾਂ ਸੌ ਤੋਂ ਲੈ ਕੇ ਅਠਾਰਾਂ ਸੌ ਦੀ ਰੇਂਜ ਦੇ ਵਿੱਚ ਜਿਹੜੇ ਸੂਟ ਨੇ। ਹਲੋ ਜੀ, ਇਹ ਵੀ ਬਹੁਤ ਸੋਹਣਾ ਸੂਟ ਆ। ਇਦਾਂ ਪੈਚ ਲਾ ਕੇ ਉਹਨਾਂ ਨੇ ਪੈਚ ਨਾਲ ਉੱਪਰ ਚਿਪਕਾਇਆ ਨਹੀਂ ਹੋਇਆ ਜੀ, ਇਹਦੇ ਨਾਲ ਜਿਹੜਾ ਸਿਉਣ ਦੇ ਨਾਲ ਜਿਹੜਾ ਅਟੈਚ ਕੀਤਾ ਹੋਇਆ ਵਾ ਸਿਉਂ ਕੇ। ਇਹ ਲਵੈਂਡਰ ਕਲਰ ਹੈ, ਬਹੁਤ ਸੋਹਣੀ ਬੇਲ ਪਾਈ ਹੋਈ ਆ। ਕਿਸੇ ਵੀ ਸਾਈਜ਼ 'ਚ ਤੁਸੀਂ ਤਿਆਰ ਕਰਾ ਸਕਦੇ ਹੋ, ਉੱਚਾ ਵੀ ਰਖਵਾ ਸਕਦੇ ਹੋ ਕਿਉਂਕਿ ਇਹਦੇ 'ਚ ਗਲੇ ਦੇ ਉੱਪਰ ਕੱਟ ਹੋ ਜਾਣਾ, ਡਿਜ਼ਾਈਨ ਨਹੀਂ ਹੈਗਾ ਵੀ ਗਲਾ ਬਣਿਆ ਹੋਇਆ ਵਾ। ਇਹ ਤੁਸੀਂ ਆਪਣੇ ਹਿਸਾਬ ਨਾਲ ਇਹਦਾ ਡਿਜ਼ਾਈਨ ਤਿਆਰ ਕਰਵਾ ਸਕਦੇ ਹੋ ਜੀ। ਤੇ ਇਹ ਆਲ ਓਵਰ ਸੂਟ ਹੈ। ਇਹਦੇ ਹੈਗਾ ਜਿਹੜਾ ਸਲਵਾਰ ਤੇ ਉੱਪਰ ਵਰਕ ਨਹੀਂ ਹੈਗਾ ਤੇ ਦੁਪੱਟੇ ਤੇ ਬਹੁਤ ਸੋਹਣਾ ਕੱਟ ਵਰਕ ਦੇ ਨਾਲ ਇਦਾਂ ਬੇਲਾਂ ਪਾਈਆਂ ਹੋਈਆਂ ਨੇ।
ਦੁਪੱਟਾ
ਦੁਪੱਟਾ ਵੀ ਬਹੁਤ ਸੋਹਣਾ ਬਣਾਇਆ ਹੋਇਆ। ਦੁਪੱਟੇ ਸਾਰਿਆਂ ਨਾਲ ਹੀ ਬਹੁਤ ਸੋਹਣੇ, ਖੁੱਲੇ ਡੁੱਲੇ ਢਾਈ ਮੀਟਰ ਦੀ ਕੱਟ ਆ ਜੀ ਦੁਪੱਟਿਆਂ ਦੀ ਵੀ। ਇਦਾਂ ਬਹੁਤ ਸੋਹਣੇ ਫੁੱਲਾਂ ਦੇ ਨਾਲ ਦੁਪੱਟੇ ਬਣਾਏ ਹੋਏ ਨੇ। ਆ ਲਓ ਜੀ। ਤੇ ਉਸ ਤੋਂ ਅਗਲਾ ਰੰਗ ਹੈਗਾ ਜੀ ਪੀਚ ਕਲਰ ਆ। ਡਾਰਕ ਨਹੀਂ ਹੈਗੇ ਕਲਰ, ਡਾਰਕ ਕਲਰ ਜਿਹੜੇ ਨੇ ਉਹ ਆਪਾਂ ਲਿਆਂਦੇ ਨਹੀਂ ਹੈਗੇ, ਡਾਰਕ ਨਹੀਂ ਹੈ ਕਲਰ, ਬਾਹਲੇ ਨਹੀਂ ਹੈਗੇ।
ਹੈਗੇ ਹੈਗੇ ਡਾਰਕ ਵੀ। ਹਾਂ
ਜਿਵੇਂ ਗਰਮੀਆਂ ਦੇ ਵਿੱਚ ਆਪਾਂ ਆਮ ਪਾਉਂਦੇ ਹੈਗੇ ਉਹੀ ਰੰਗ ਨੇ ਸਾਰੇ, ਗੂੜੇ ਰੰਗ ਨਹੀਂ ਹੈਗੇ, ਭੜਕੀਲੇ ਰੰਗ ਨਹੀਂ ਹੈ।
ਹਾਂ
ਤੇ ਆਹ ਹੈਗਾ ਜੀ ਬਹੁਤ ਸੋਹਣਾ ਗਾਜਰੀ ਕਲਰ ਆ, ਸੌਰੀ ਪੀਚ ਕਲਰ। ਇਹ ਹੈਗਾ ਜੀ ਇਦਾਂ ਬਣਿਆ ਹੋਇਆ ਕਮੀਜ਼ ਦਾ ਡਿਜ਼ਾਈਨ ਆ, ਘੇਰੇ ਦਾ। ਆ ਲਓ ਜੀ, ਆਹ ਘੇਰੇ ਦਾ ਡਿਜ਼ਾਈਨ ਆ ਬਹੁਤ ਸੋਹਣਾ।
ਇਦਾਂ ਔਰਗੈਂਜ਼ਾ ਲਾ ਕੇ ਜਿਹੜਾ ਹੈਗਾ ਵਾ ਮੂਹਰੇ ਦਿੱਤਾ ਹੋਇਆ ਪੈਚ, ਤੇ ਉਦਾਂ ਹੀ ਦੁਪੱਟੇ ਤੇ ਵੀ ਵਰਕ ਆ। ਟਾਈ ਐਂਡ ਡਾਈ ਦਾ ਜਿਹੜਾ ਹੈਗਾ ਵਾ ਇਹਦਾ ਸਲਵਾਰ ਦਾ ਬਾਟਮ ਦਾ ਕੱਪੜਾ ਵਾ, ਬਹੁਤ ਸੋਹਣਾ।
ਔਰਗੈਂਜਾ ਲਾ,
ਤੇ ਇਦਾਂ ਟੇਢੀਆਂ ਜਿਹੀਆਂ ਲਕੀਰਾਂ ਬਣੀਆਂ ਹੋਈਆਂ ਨੇ ਜਿਹੜੀਆਂ ਸੂਟ ਦੇ ਉੱਪਰ। ਤੇ ਆਹ ਹੈਗਾ ਬਹੁਤ ਸੋਹਣਾ, ਇਹਦਾ ਚਾਰੇ ਪਾਸੇ ਹੀ ਬਾਰਡਰ ਆ ਜਿਹੜਾ ਦੁਪੱਟੇ ਤੇ ਆ, ਬਹੁਤ ਸੋਹਣਾ ਦੁਪੱਟਾ ਬਣਿਆ ਹੋਇਆ।
ਔਰਗੈਂਜਾ ਲਾਇਆ, ਔਰਗੈਂਜਾ ਲਾ।
ਤੇ ਉਸ ਤੋਂ ਅਗਲਾ ਸੂਟ ਜੇ ਕਿਸੇ ਨੂੰ ਵਾਈਟ ਕਲਰ ਪਾਉਣਾ ਪਸੰਦ ਆ ਤਾਂ ਦੋ ਤੋਂ ਤਿੰਨ ਸੂਟ ਆਪਣੇ ਕੋਲੇ ਵਾਈਟ ਕਲਰ ਦੇ ਵਿੱਚ ਵੀ ਅਵੇਲੇਬਲ ਹੈਗੇ ਨੇ। ਵਾਈਟ ਨਹੀਂ, ਕਰੀਮ ਕਲਰ ਹੈ ਇਹ। ਹਲੋ ਜੀ, ਇਹ ਚਿੱਟਾ ਰੰਗ ਆ ਨਾ,
ਨਹੀਂ ਬਾਈ, ਉਹ ਕਰੀਮ ਆ।
ਕਰੀਮ ਵਨੀਲੀਆ ਸ਼ੇਡ ਆ ਜੀ ਇਹ, ਕਰੀਮ ਆ। ਉਦਾਂ ਵਾਈਟ ਉਹਦੇ ਤੇ ਲੱਗਦਾ ਵਾ ਲਾਈਟਾਂ ਤੇ ਵੀ ਚਿੱਟਾ ਰੰਗ ਆ। ਹਲੋ ਜੀ, ਇਹਦੇ ਤੇ ਵੀ ਬਹੁਤ ਸੋਹਣਾ ਇਹ ਆਪਣੇ ਕਹਿੰਦੇ ਆਰੀ ਵਰਕ ਕੀਤਾ ਹੋਇਆ। ਦੂਰੋਂ ਹੈਗੀ ਆ ਜੀ ਲੁੱਕ ਇਹਦੀ ਇਦਾਂ ਦੀ। ਤੇ ਇਹਦੇ ਨਾਲ ਜਿਹੜੀਆਂ ਹੈਗੀਆਂ ਸਲਵਾਰ ਤੇ ਸਲਵਾਰ ਤੇ ਵੀ ਤੇ ਜਿਹੜਾ ਹੈਗਾ ਵਾ ਕਮੀਜ਼ ਦੇ ਬਾਹਾਂ ਤੇ ਵੀ ਇਹ ਜਿਹੜਾ ਕੰਮ ਆਊਗਾ।
ਸਲਵਾਰ ਤੇ ਬਾਹਾਂ ਤੇ ਆ,
ਛੋਟੇ ਛੋਟੇ ਸ਼ੀਸ਼ੇ ਲੱਗੇ ਨੇ ਆਹ ਤੇ ਸਲਵਾਰ ਤੇ ਵੀ ਆ, ਛੋਟੇ ਛੋਟੇ ਵਿੱਚ ਜਿਹੜੇ ਹੈਗੇ ਨੇ, ਰੀਅਲ ਨਹੀਂ ਹੈਗੇ ਸ਼ੀਸ਼ੇ ਲੱਗੇ ਹੋਏ ਜਿਹੜੇ ਪਲਾਸਟਿਕ ਦੇ ਸ਼ੀਸ਼ੇ ਲੱਗੇ ਨੇ ਜੀ।
ਸਲਵਾਰ ਤੇ ਨਹੀਂ। ਅੱਛਾ,
ਹਲੋ ਇਦਾਂ ਸ਼ੀਸ਼ੇ ਲੱਗੇ ਨੇ। ਤੇ ਆਹ ਹੈਗਾ ਇਹਦਾ ਬਹੁਤ ਸੋਹਣਾ ਦੁਪੱਟਾ, ਦੁਪੱਟੇ ਤੇ ਵੀ ਚਾਰੇ ਪਾਸੇ ਲੈਸ ਲੱਗੀ ਹੋਈ ਹੈ।
ਮਸ਼ੀਨ ਦਾ
ਮਸਲੀਨ ਦਾ ਜਿਹੜਾ ਹੈਗਾ ਇਹਦਾ ਦੁਪੱਟਾ ਵਾ ਤੇ ਪਿਓਰ ਕਾਟਨ ਦਾ ਜਿਹੜਾ ਹੈਗਾ ਵਾ ਉਹ ਕਮੀਜ਼ ਆ। ਤੇ ਉਸ ਤੋਂ ਬਾਅਦ ਹੈਗਾ ਜੀ ਕਾਟਨ ਦੇ ਵਿੱਚ ਹੀ ਹੈਗਾ ਜਿਹੜਾ ਪਹਿਲਾ ਸੂਟ ਦਿਖਾਇਆ ਸੀ ਜਿਵੇਂ ਉਹਦਾ ਦੁਪੱਟਾ ਵਾ ਉਵੇਂ ਹੀ ਹੈਗਾ ਬੇਬੀ ਪਿੰਕ ਕਲਰ। ਜੇ ਕਿਸੇ ਨੂੰ ਬੇਬੀ ਪਿੰਕ ਪਸੰਦ ਹੈ ਤਾਂ ਬੇਬੀ ਪਿੰਕ ਕਲਰ ਵੀ ਬਹੁਤ ਸੋਹਣਾ।
ਔਰਗੈਂਜਾ ਲਾ ਕੇ ਆ ਬਣਾਇਆ।
ਹਾਂ, ਔਰਗੈਂਜ਼ਾ ਲਾ ਕੇ ਜਿਹੜਾ ਇਹਦਾ ਪੈਚ ਵਰਕ ਆ ਉਹਦੇ ਨਾਲ ਆ ਅਟੈਚ ਕਰਕੇ ਬਹੁਤ ਸੋਹਣਾ ਦੁਪੱਟਾ ਵਾ ਚਾਰੇ ਪਾਸੇ ਦੁਪੱਟੇ ਤੇ ਤੇ ਸਲਵਾਰ ਤੇ ਲਾ ਸਕਦੇ ਆ ਤੁਸੀਂ ਆਹ, ਜਾਂ ਤੁਸੀਂ ਬਾਹਾਂ ਤੇ ਲਿਆ ਸਕਦੇ ਆ ਨਾ, ਕੰਮ ਬਹੁਤ ਸੋਹਣਾ।
ਬਾਹਾਂ ਤੇ।
ਬੇਬੀ ਪਿੰਕ ਕਲਰ ਹੈ ਜੀ ਇਹ ਸੂਟ ਦਾ। ਪ੍ਰਾਈਸ ਤੁਹਾਨੂੰ ਨਾਲ ਦੀ ਨਾਲ ਜਿਵੇਂ ਹੁਣ ਪੰਦਰਾਂ ਸੌ ਤੋਂ ਕਿਹਾ, ਸਾਢੇ ਕੁ ਅਠਾਰਾਂ ਅਠਾਰਾਂ ਸੌ ਦੇ ਵਿੱਚ ਜਿਹੜਾ ਹੈਗਾ ਸੂਟ ਤੁਹਾਨੂੰ ਮਿਲੂਗਾ। ਤੇ ਸ਼ਿਪਿੰਗ ਜਿਹੜੀ ਹੋਊਗੀ ਐਕਸਟਰਾ ਹੋਊਗੀ, ਉਹ ਕਿਲੋਆਂ ਦੇ ਹਿਸਾਬ ਨਾਲ ਤੁਹਾਨੂੰ ਸ਼ਿਪਿੰਗ ਦਾ ਦੱਸਿਆ ਜਾਊਗਾ ਵੀ ਜਿੱਦਾਂ ਜਿੱਦਾਂ ਜਿੰਨੇ ਕਿਲੋ ਦਾ ਪਾਰਸਲ ਹੁੰਦਾ ਵਾ ਉਸ ਹਿਸਾਬ ਦੇ ਨਾਲ ਆਪਾਂ ਨੂੰ ਸ਼ਿਪਿੰਗ ਪੈਂਦੀ ਆ। ਆਹ ਲਓ ਜੀ, ਇੱਕ ਲਵੈਂਡਰ ਕਲਰ ਦੇ ਵਿੱਚ ਹੈ ਇਹ, ਬਹੁਤ ਸੋਹਣਾ ਬਲੈਕ ਕਲਰ ਦਾ ਕੰਬੀਨੇਸ਼ਨ ਹੈ ਜੀ। ਉੱਦਾਂ ਬਣਿਆ ਹੋਇਆ ਗਲਾ ਇਹਦਾ ਤੇ ਇਹਦੇ ਵੀ ਬਾਹਾਂ ਤੇ ਤੇ ਸਲਵਾਰ ਤੇ ਆਹ ਜਿਵੇਂ ਤੁਸੀਂ ਆਪਣੇ ਬਾਂਹ ਦੇ ਅੱਗੇ ਲਿਆ ਸਕਦੇ ਆ ਤੇ ਆਹ ਆਪਣੇ ਸਲਵਾਰ ਦੇ ਮੂਹਰੀਆਂ ਤੇ ਆਊਗੀ।
ਇਹ ਵੀ ਬਹੁਤ ਸੋਹਣੀ ਕਢਾਈ ਕੀਤੀ ਹੋਈ ਹੈ ਤੇ ਇਦਾਂ ਪੋਟਲੀ ਬਟਨ ਲਾ ਕੇ ਬਹੁਤ ਸੋਹਣਾ ਗਲਾ ਤਿਆਰ ਕੀਤਾ ਹੋਇਆ। ਇਹ ਹੈਗਾ ਜੀ ਸਾਰਾ ਮਸ਼ੀਨ ਵਰਕ ਆ ਤੇ ਆਹ ਇਹਦੇ ਨਾਲ ਹੈਗਾ ਦੁਪੱਟਾ। ਦੁਪੱਟੇ ਤੇ ਵੀ ਬਲੈਕ ਕਲਰ ਦੀ ਲੈਸ ਲਾ ਕੇ ਤਿਆਰ ਕੀਤਾ ਹੋਇਆ। ਉਸ ਤੋਂ ਬਾਅਦ ਹੈਗਾ ਜੀ ਸੂਟ ਆਪਣੇ ਕੋਲੇ tie and dye the. Tie and dye ਦੇ ਵਿੱਚ ਸੂਟ ਆ। ਕਲਰ ਹੈਗਾ ਜੀ ਹਰਾ ਰੰਗ, ਚਿੱਟਾ ਤੇ ਗੁਲਾਬੀ।
ਕਰੀਮ।
ਹਾਂ, ਇਹਦੇ ਵੀ ਬਟਨ ਬਹੁਤ ਸੋਹਣੇ ਬਣਾਏ ਆ। ਪਹਿਲਾਂ ਹੀ ਡਿਜ਼ਾਈਨ ਬਣਾਇਆ ਹੋਇਆ, ਤੁਹਾਨੂੰ ਐਕਸਟਰਾ ਨਹੀਂ ਬਣਾਉਣਾ ਪੈਣਾ। ਇਹ ਤਾਂ ਅੱਜ ਕੱਲ੍ਹ ਬਹੁਤ ਟ੍ਰੈਂਡ ਆ ਟਾਈ ਐਂਡ ਡਾਈ ਦੇ ਕੱਪੜੇ ਦਾ। ਇਹ ਬੁਟੀਕ ਸੂਟ ਆ ਜੀ, ਇਹ ਸਾਡੇ ਕੋਲ ਇੱਕ ਸਿੰਗਲ ਪੀਸ ਹੀ ਹੈ।
ਕਰੀਮ ਸਲਵਾਰ ਆ ਜੀ।
ਹਾਂ, ਤੇ ਇਹਦੇ ਨਾਲ ਪਲੇਨ ਸਲਵਾਰ ਆ,
ਕਰੀਮ।
ਕਰੀਮ ਕਲਰ ਹੈ ਜੀ, ਵਾਈਟ ਨਹੀਂ ਹੈਗਾ, ਇਹ ਵੀ ਕਰੀਮ ਕਲਰ ਆ। ਆ ਲਓ ਜੀ, ਇਦਾਂ ਬਹੁਤ ਸੋਹਣਾ ਦੁਪੱਟਾ ਬਣਿਆ ਹੋਇਆ। ਦੁਪੱਟਾ ਪਿਓਰ ਦਾ ਮਿਲੂਗਾ ਤੁਹਾਨੂੰ ਇਹਦੇ ਨਾਲ। ਚਾਰੇ ਪਾਸੇ ਵੀ ਲੈਸ ਲੱਗੀ ਹੋਈ ਆ। ਲੇਲਨ ਕੱਪੜਾ ਜਿਹੜਾ ਹੈਗਾ ਵਾ। ਤੇ ਆਹ ਹੈਗਾ ਜੀ, ਕਿਸੇ ਨੂੰ ਚਾਹੀਦਾ ਜੀ ਸਕਾਈ ਬਲੂ ਕਲਰ ਦੇ ਵਿੱਚ। ਨੈਕਸਟ ਸੂਟ ਜਿਹੜਾ ਆਪਣੇ ਕੋਲ ਹੈਗਾ ਸਕਾਈ ਬਲੂ ਕਲਰ ਹੈ। ਹਾਂ, ਇਹਦਾ ਵੀ ਡਿਜ਼ਾਈਨ ਜਿਹੜਾ ਬਹੁਤ ਸੋਹਣਾ ਬਣਿਆ ਹੋਇਆ। ਬਾਕੀ ਤੁਸੀਂ ਆਪਦੇ ਹਿਸਾਬ ਦੇ ਨਾਲ ਆਪਣਾ ਨਾਪ ਭੇਜ ਕੇ ਦੱਸ ਕੇ ਬਣਵਾ ਸਕਦੇ ਹੋ ਵੀ ਸਾਨੂੰ ਇਦਾਂ ਦਾ ਸੂਟ ਤਿਆਰ ਕਰਕੇ ਦਿਓ।
ਦੁਪੱਟਾ ਬਾਬਾ।
ਸਿਲਾਈ ਵੀ ਆਪਣੇ ਕੋਲੇ ਅਵੇਲੇਬਲ ਹੈਗੀ ਆ ਤੇ ਜੇ ਅਨਸਟਿਚ ਲੈਣਾ ਤਾਂ ਅਨਸਟਿਚ ਵੀ ਤੁਹਾਨੂੰ ਮਿਲੂਗਾ। ਇੱਦਾਂ ਬਣਿਆ ਹੋਇਆ ਜੀ ਸੂਟ ਦਾ ਪੂਰਾ ਘੇਰਾ ਤੇ ਇਹਦੇ ਨਾਲ ਆਹ ਬਹੁਤ ਸੋਹਣਾ ਦੁਪੱਟਾ ਵਾ। ਦੁਪੱਟੇ ਤੇ ਵੀ ਚਾਰੇ ਪਾਸੇ ਲੈਸ ਲੱਗੀ ਹੋਈ ਹੈ। ਤੇ ਆਹ ਆਪਣੇ ਕੋਲੇ ਆਊਗਾ ਜੀ ਬਾਹਾਂ ਤੇ ਜਾਂ ਤੁਸੀਂ ਸਲਵਾਰ ਤੇ ਲਾਉਣਾ ਵਾ। ਇਹਦੇ ਨਾਲ ਲਾਈਨਿੰਗ ਲੱਗੂਗੀ। ਇਹ ਕੱਪੜਾ ਥੋੜਾ ਜਿਹਾ ਇਦਾਂ
ਕੱਲੇ ਕਮੀਜ਼ ਤੇ ਲੱਗ- ਲੱਗੂਗੀ।
ਹਾਂ, ਕਮੀਜ਼ ਤੇ ਲਾ ਸਕਦੇ ਹੋ ਤੁਸੀਂ ਲਾਈਨਿੰਗ।
ਨਹੀਂ, ਹੁਣ ਕਮੀਜ਼ ਵੀ ਨਹੀਂ।
ਆਲ ਓਵਰ ਸੂਟ ਆ ਉਦਾਂ ਇਹ।
ਨਹੀਂ ਲੱਗਦੀ ਸੀ। ਲਾ ਕੇ ਲੱਗੂ।
ਨਹੀਂ ਲੱਗਦੀ, ਥੋੜਾ ਜਿਹਾ ਟਰਾਂਸਪੇਰੈਂਟ ਜਿਹਾ ਹੈਗਾ ਕੱਪੜਾ ਮੰਮੀ।
ਚਲੋ ਇਹ
ਉਹਦਾ ਲਾਉਣੀ ਹੋਈ ਤੁਸੀਂ ਲਾ ਵੀ ਸਕਦੇ ਆ, ਨਹੀਂ ਤਾਂ ਤੁਸੀਂ ਨਾ ਲਾਇਓ। ਤੇ ਜੇ ਕਿਸੇ ਨੂੰ ਨਹੀਂ ਵੀ ਪਾਇਆ ਜਾਂਦਾ ਗਾ ਲਾਈਨਿੰਗ ਲਾ ਕੇ ਡਬਲ ਕੱਪੜਾ ਗਰਮੀਆਂ ਦੇ ਵਿੱਚ ਫਿਰ ਆਪਣੇ ਹੈਵੀ ਹੋ ਜਾਂਦਾ ਸੂਟ। ਤੇ
ਇਹਦੇ ਵਿੱਚ ਹੀ ਆਹ ਹੈ।
ਇਹ ਥੋੜਾ ਜਿਹਾ ਅਲੱਗ ਹੈ। ਇਹ ਜਿਵੇਂ ਆਪਣੇ ਖਾਦੀ ਕੱਪੜਾ ਹੁੰਦਾ ਵਾ। ਦੋ ਸੂਟ ਆਪਣੇ ਕੋਲੇ ਇਸ ਚੀਜ਼ ਦੇ ਵਿੱਚ ਪਏ ਨੇ, ਇਸ ਕੱਪੜੇ ਦੇ ਵਿੱਚ। ਛੋਟੇ ਛੋਟੇ ਉੱਪਰ ਹੈਗੇ ਨੇ ਜੀ ਜਿਹੜੇ ਕੱਪੜੇ ਦੇ ਉੱਪਰ ਇਦਾਂ ਜਿਵੇਂ ਆਪਣੇ ਖਾਦੀ ਕੱਪੜਾ ਹੁੰਦਾ ਨਾ, ਉਸ ਤਰ੍ਹਾਂ ਦਾ ਇਹ ਕੱਪੜਾ ਵਾ। ਇਹ ਵੀ ਗਰਮੀਆਂ ਦਾ ਸਟੱਫ ਹੀ ਹੈ ਜੀ।
ਹਾਂ।
ਹਲੋ, ਇਦਾਂ ਬਣਿਆ ਹੋਇਆ ਗਲੇ ਤੇ ਵੀ ਫੁੱਲ ਤੇ ਘੇਰੇ ਤੇ ਆ ਗਈ ਆਪਣੇ। ਤੇ ਆਹ ਹੈਗੀ ਇਹਦੀ ਸਲਵਾਰ।
ਇਹਦੇ ਨਾਲ ਪਜਾਮੀ ਬਣਾਈ ਸੋਹਣੀ ਲੱਗੂਗੀ ਹਨਾ, ਜੇ ਕੋਈ ਪਤਲੀ ਮੇਰੇ ਵਰਗੀ ਕੁੜੀ ਹੈਗੀ ਆ ਤਾਂ। ਹਲੋ, ਆਹ ਹੈਗਾ ਇਹਦਾ ਬਹੁਤ ਸੋਹਣਾ ਦੁਪੱਟਾ। ਦੁਪੱਟੇ ਤੇ ਵੀ ਸਾਰੇ ਵਿੱਚ ਫੁੱਲ ਪਾਏ ਹੋਏ ਨੇਗੇ, ਜਿਵੇਂ ਕਮੀਜ਼ ਤੇ ਆ ਉਵੇਂ ਦੁਪੱਟੇ ਦੇ ਉੱਤੇ ਪੱਤੇ ਬਣਾਏ ਹੋਏ ਨੇ।
ਇਹ ਆ ਦੋ ਆ।
ਤੇ ਇਹਦੇ ਵਿੱਚ ਜੀ ਦੋ ਰੰਗ ਨੇ ਆਪਣੇ ਕੋਲੇ, ਲਾਈਟ ਸਕਾਈ ਬਲੂ ਕਲਰ ਆ, ਕੱਪੜਾ ਸੇਮ ਆ, ਸਟੱਫ ਸੇਮ ਆ, ਦੁਪੱਟੇ ਵੀ ਸੇਮ ਹੀ ਆ ਤੇ ਬਸ ਕਲਰ ਦਾ ਹੀ ਫਰਕ ਆ। ਇਹਦੇ ਵਿੱਚ ਆਪਣੇ ਕੋਲੇ ਦੋ ਰੰਗ ਨੇ। ਤੇ ਇੱਕ ਹੈਗਾ ਲਾਸਟ not least, ਆਖਰੀ ਨਹੀਂ ਕਹਿ ਸਕਦੇ, ਵੀਡੀਓ ਹਰ ਰੋਜ਼ ਪਾਇਆ ਕਰਾਂਗੇ।
ਹਜੇ ਤਾਂ ਉਹ ਹਜੇ ਤਾਂ ਉਹ ਹੈਗਾ।
ਤੇ ਅੱਜ ਬਸ ਇੰਨੇ ਸੂਟਾਂ ਦੀ ਵੀਡੀਓ। ਆ ਲਓ ਜੀ, ਆ ਵੀ ਬਹੁਤ ਸੋਹਣਾ ਸੂਟ ਆ, ਇਹ ਵੀ ਸਾਰੇ ਮਸ਼ੀਨ ਵਰਕ ਦੇ ਨਾਲ ਹੀ ਆ ਸੂਟ। ਤੇ ਕਿਤੇ ਕਿਤੇ ਇੱਥੇ ਟਾਵਾਂ ਟਾਵੇਂ ਇਦਾਂ ਨਾ ਬੂਟੀ ਬਣਾਈ ਹੋਈ ਆ ਸਾਰੇ ਸੂਟ ਦੇ ਉੱਪਰ ਹੀ, ਕਿਤੇ ਕਿਤੇ ਇਦਾਂ ਬੂਟੀ ਬਣੀ ਹੋਈ ਆ। ਆਹ ਗਲਾ ਹੈ ਜੀ ਇਹਦਾ, ਤੇ ਇਹਦੇ ਨਾਲ ਵੀ ਦੁਪੱਟਾ ਜਿਹੜਾ ਬਹੁਤ ਸੋਹਣਾ ਕੱਢਿਆ ਹੋਇਆ। ਤੇ ਆਹ ਹੈਗਾ ਸੈਲਫ ਪ੍ਰਿੰਟ ਦੇ ਵਿੱਚ ਇਹਦਾ ਬਹੁਤ ਸੋਹਣਾ, ਉਹਦਾ ਜਿਵੇਂ ਟਾਈ ਐਂਡ ਡਾਈ ਦਾ ਦੁਪੱਟਾ ਹੁੰਦਾ ਵਾ, ਵਿੱਚ ਪ੍ਰਿੰਟ ਆ, ਸਿੰਗਲ ਨਹੀਂ ਹੈਗਾ, ਵਿੱਚ ਪ੍ਰਿੰਟ ਆ,
ਆ ਵੀ ਖੋਲਾਂ।
ਤੇ ਬਹੁਤ ਸੋਹਣਾ ਬਣਿਆ ਹੋਇਆ। ਹਾਂਜੀ, ਇਹ ਵੀ ਦਿਖਾ ਦਿਓ। ਤੇ ਚਲੋ ਜੀ, ਦੋ ਸੂਟ ਹੋਰ ਆ ਗਏ ਆਪਣੇ ਕੋਲੇ। ਇਹ ਵੀ ਬਹੁਤ ਸੋਹਣਾ ਰੰਗ ਆ, ਗੁਲਾਬੀ, ਉਹਦਾ ਰਾਣੀ ਸ਼ੇਡ ਵਾਂਗੂ ਆਉਂਦਾ, ਜਿਵੇਂ ਰਾਣੀ ਸ਼ੇਡ ਹੁੰਦਾ ਵਾ। ਇਹ ਤੁਸੀਂ ਆਪਣੀ ਮੰਮੀ ਲਈ, ਨਾਨੀ ਦਾਦੀ ਲਈ, ਕਿਸੇ ਲਈ ਵੀ ਤੁਸੀਂ ਆਰਡਰ ਕਰ ਸਕਦੇ ਆ ਤੇ ਤੁਹਾਨੂੰ ਜਿਹੜੀ ਡਿਲੀਵਰੀ ਹੈਗੀ ਘਰੇ ਬੈਠਿਆਂ ਨੂੰ ਮਿਲੂਗੀ। ਇੰਡੀਆ ਦੇ ਵਿੱਚ ਇੰਡੀਆ ਦਾ ਪ੍ਰਾਈਸ ਮਿਲੂਗਾ ਜੀ, ਤੇ ਜਰਮਨ ਦੇ ਵਿੱਚ ਜੇ ਯੂਰਪ 'ਚ ਚਾਹੀਦਾ ਤਾਂ ਯੂਰਪ ਦਾ ਪ੍ਰਾਈਸ ਮਿਲੂਗਾ।
ਟੈਸਟਾ ਦੇ ਆ।
ਐਸ ਕੇ ਦੇ ਵਿੱਚ ਹੈਗਾ ਕਾਟਨ ਦਾ ਕੱਪੜਾ ਵਾ ਇਹ, ਇਹ ਕੇ ਸੌਰੀ ਏ ਕੇ ਟੈਕਸ ਦਾ ਹੈਗਾ ਕੱਪੜਾ।
ਇਹ ਕਿਹਦੇ ਇਹ ਕਿ ਟੈਸਟ
ਐਸ ਕੇ ਦੇ ਵੀ ਵਿੱਚ ਸੂਟ ਆਪਣੇ ਕੋਲ, ਏ ਕੇ ਟੈਕਸ ਦੇ ਵਿੱਚ ਵੀ ਹੈ। ਇਦਾਂ ਜੀ ਜਿਹੜਾ ਦੁਪੱਟੇ ਦੇ ਉੱਪਰ ਮਕੈਸ਼ ਲੱਗੀ ਹੋਈ ਹੈ ਤੇ ਬਹੁਤ ਸੋਹਣਾ ਆਲ ਓਵਰ ਸੂਟ ਆ।
ਟੈਸਟਾ ਬ੍ਰਾਂਡ
ਕਲਰ ਇਦਾਂ ਕੈਮਰੇ 'ਚ ਥੋੜਾ ਜਿਹਾ ਲਾਈਟ ਲੱਗਦਾ, ਪਰ ਕਲਰ ਬਹੁਤ ਸੋਹਣਾ ਵਾ, ਖਿੜਦਾ ਕਲਰ ਆ। ਇਹ ਆਲ ਓਵਰ ਸੂਟ ਆ ਜੀ ਸਾਰਾ। ਪਾਈਪਿੰਗ ਉਹਦਾ ਨਾਲ ਹੀ ਉਹਨਾਂ ਨੇ ਲਾਈ ਹੋਈ ਆ, ਜੇ ਤੁਸੀਂ ਨਾਲ ਉਦਾਂ ਵੀ ਲਾਉਣੀ ਆ ਤੁਸੀਂ ਆਪਣੇ ਹਿਸਾਬ ਦੇ ਨਾਲ ਡਬਲ ਪਾਈਪਿੰਗ ਲਾ ਕੇ ਸੂਟ ਤਿਆਰ ਕਰਵਾ ਸਕਦੇ ਆ ਜੀ। ਤੇ ਇੱਕ ਸੂਟ ਹੈਗਾ ਬਹੁਤ ਸੋਹਣਾ ਆ ਵੀ, ਰੰਗ ਪੂਰਾ ਸੋਹਣਾ ਵਾ।
ਟੈਸਟਾ ਟੈਸਟਾ ਦਾ ਹੀ ਆ।
ਹਾਂ,
ਇਹ ਨਾ ਆਹ ਨਾਲ
ਇਹਦੇ ਨਾਲ ਵੀ ਮਕੈਸ਼ ਵਾਲਾ ਦੁਪੱਟਾ ਬਹੁਤ ਸੋਹਣਾ। ਤੇ ਆ ਲਓ ਜੀ, ਇੱਦਾਂ ਬਹੁਤ ਸੋਹਣਾ, ਜਿਵੇਂ ਆਪਣੇ
ਟੈਸਟਾ ਬ੍ਰਾਂਡ ਦਾ।
ਬ੍ਰਾਂਡ ਦੇ ਉੱਪਰ ਮੋਹਰਾਂ ਵੀ ਲੱਗੀਆਂ ਹੋਈਆਂ ਨੇ। ਆ ਲਓ ਜੀ, ਬੁਰ ਨਹੀਂ ਆਉਂਦੀ ਹੈਗੀ, ਬੁਰ ਦੀ ਪੂਰੀ ਗਾਰੰਟੀ ਹੈਗੀ। ਜਿਵੇਂ ਆਪਣੇ ਉਹ ਕੀ ਕਹਿੰਦੇ ਚਿਕਨਕਾਰੀ ਦਾ ਹੁੰਦਾ ਨਾ ਜਿਹੜਾ, ਇੱਦਾਂ ਦਾ ਗਲੀਆਂ ਵਾਲਾ ਕੱਪੜਾ ਹੁੰਦਾ, ਉੱਦਾਂ ਦਾ ਕੱਪੜਾ ਤੇ ਬਹੁਤ ਸੋਹਣਾ ਮਸਲੀਨ ਦਾ ਹੈਗਾ ਜੀ ਇਹ ਸੂਟ ਆ ਜਿਹੜਾ।
ਇੱਕ ਉਹ ਵੀ ਦਿਖਾਉਣ ਜਿਹੜਾ ਉਹਨੂੰ ਲੈ ਲਿਆ।
ਤੇ ਚਲੋ ਜੀ, ਆਪਣੇ ਕੋਲੇ ਸੀਗੇ ਗਰਮੀਆਂ ਦੇ ਕੱਪੜਿਆਂ ਦੀ ਕਲੈਕਸ਼ਨ, ਤੇ ਜੇ ਕੋਈ ਸੂਟ ਪਸੰਦ ਆਇਆ ਤਾਂ ਮੈਸੇਜ ਜ਼ਰੂਰ ਕਰਿਓ ਜੀ। ਸਕਰੀਨਸ਼ਾਟ ਲੈ ਕੇ ਤੁਸੀਂ ਫੋਨ ਨੰਬਰ ਦਿੱਤਾ ਹੋਇਆ ਉੱਪਰ, ਉਹਦੇ ਵਿੱਚ ਭੇਜ ਸਕਦੇ ਆ, ਤੇ ਤੁਹਾਨੂੰ ਪ੍ਰਾਈਸ ਦੇ ਸਮੇਤ ਸਾਰਾ ਕੋਰੀਅਰ ਦੇ ਸਮੇਤ ਦੱਸਿਆ ਜਾਊਗਾ। ਜੇ ਸਿਲਾਈ ਕਰਾ ਕੇ ਲੈਣੇ, ਆਪਣੇ ਕੋਲੇ ਸਿਲਾਈ ਵੀ ਅਵੇਲੇਬਲ ਹੈਗੀ ਹੈਗੀ, ਤੇ ਪੂਰੇ ਆਪਾਂ ਵਰਲਡ ਦੇ ਵਿੱਚ ਸ਼ਿਪਿੰਗ ਕਰਦੇ ਹਾਂ ਜੀ। ਉੱਦਾਂ ਇੰਡੀਆ ਪੰਜਾਬ ਤੋਂ ਪੰਜਾਬ ਤੁਸੀਂ ਭੇਜਣਾ ਆਪਣੇ ਕਿਸੇ ਰਿਲੇਟਿਵ ਨੂੰ ਤਾਂ ਤੁਸੀਂ ਆਪਣਾ ਐਡਰੈਸ ਭੇਜ ਕੇ, ਤੇ ਗੂਗਲ ਪੇ ਦੀ ਆਪਣੇ ਕੋਲੇ ਹੈਗੀ ਹੈ ਜਿਹੜੀ ਐਪ ਹੈਗੀ ਹੈ, ਤੁਸੀਂ ਉਹਦੇ ਨਾਲ ਸਕੈਨਰ ਦੇ ਥਰੂ ਸਕੈਨ ਕਰਕੇ ਪੇ ਕਰ ਸਕਦੇ ਆ। ਤੇ ਚਲੋ ਜੀ, ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।